ਦਾ ਬਹੁਤ ਬਹੁਤ ਸਤਿਕਾਰ।
ਇੱਥੇ ਇਕੱਠ ਨਾ ਮਾਰੋ ਪਲੀਜ਼, ਗੱਡੀ ਲਿਆ ਕੇ ਉਹ ਬੰਦੇ ਨੂੰ ਲੈ ਕੇ ਜਾਓ ਯਾਰ ਪਲੀਜ਼, ਪਾਣੀ ਪੂਣੀ ਪਿਲਾਓ ਮੇਰਾ ਭਰਾ ਬਣ ਕੇ। ਬਹੁਤ ਮਾੜੀ ਗੱਲ ਆ, ਖੇਡ ਕਬੱਡੀ ਤੇ ਸਾਡੀ ਯਾਰ ਪਹਿਲਾਂ ਹੀ ਆਸੇ ਪਾਸਿਓਂ ਬਹੁਤ ਸਾਨੂੰ ਤੇ ਬਹੁਤ ਦੁੱਖ ਆ ਭਰਾਵੋ ਯਾਰ, ਆਹ ਤੇ ਬਹੁਤ ਮਾੜੀ ਗੱਲ ਆ। ਪਲੀਜ਼ ਪਲੀਜ਼ ਇੱਥੋਂ ਸਾਈਡ ਦਿਓ ਵੀਰ ਬਣ ਕੇ, ਗੱਡੀ ਆਉਣ ਦਿਓ, ਬੰਦੇ ਨੂੰ ਲਿਜਾਣ ਦਿਓ ਵੀਰ ਬਣ ਕੇ ਯਾਰ। ਹੈਂ? ਵੀਰ ਜੀ, ਬਚਾਅ ਹੋ ਗਿਆ ਬੰਦੇ ਦੇ, ਬਿਲਕੁਲ ਠੀਕ ਆ। ਪਲੀਜ਼ ਸਾਈਡ ਤੇ ਹੋ ਜਾਓ ਉੱਥੋਂ ਪਲੀਜ਼। ਹੈਲੋ, ਹੈਲੋ, ਇਹ ਆਪਸੀ ਰੰਜਿਸ਼ ਕਰਕੇ ਪਲੀਜ਼ ਹੋਇਆ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਇੱਥੋਂ ਥੋੜ੍ਹਾ ਜਿਹਾ ਸਾਈਡ ਦਿਓ ਯਾਰ ਪਲੀਜ਼। ਪੰਜਾਬ ਪੁਲਿਸ ਹੈਗੀ ਆ, ਉਹ ਸਾਰਾ ਹੈਂਡਲ ਕਰੂਗੀ।